ਅੱਜ ਪੰਜਾਬ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਫੈਸਲਾ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੁਆਰਾ ਲਿਆ ਗਿਆ ਹੈ। ਬੜੇ ਲੰਬੇ ਸਮੇਂ ਤੋਂ ਇੱਕ ਉਡੀਕ ਸੀਗੀ ਕਿ ਜਿਹੜੀ ਖੱਜਲਖੁਆਰੀ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਨੂੰ ਕਰਾਉਣ ਦੇ ਲੈ ਕੇ ਹੁੰਦੀ ਸੀਗੀ ਉਹਦੇ ਵਿੱਚ ਕਈ ਵਾਰੀ ਕਿਹਾ ਜਾਂਦਾ ਸੀਗਾ ਕਿ ਇਹ ਰਜਿਸਟਰੀ ਤਾਂ ਹੋਏਗੀ ਕਦੀ ਅਰਬਨ ਡਿਵੈਲਪਮੈਂਟ ਤੋਂ ਉਹਦੀ ਜਿਹੜੀ ਆ ਉਹ ਐਨਓਸੀ ਲਈ ਜਾਵੇ ਕਦੀ ਨਗਰ ਕਾਉਂਸਲ ਦੇ ਦਫ਼ਤਰ ਤੋਂ ਲਈ ਜਾਵੇ ਜਾਂ ਪੂਟਾ ਗਮਾਟਾ ਗਲਾਟਾ ਕਾਰਪੋਰੇਸ਼ਨਾਂ ਉਹਨਾਂ ਤੋਂ ਮਨਜ਼ੂਰੀ ਲੈਣ ਉਪਰੰਤ ਹੀ ਐਨਓਸੀ ਜਾਰੀ ਕਰਨ ਉਪਰੰਤ ਹੀ ਜਿਹੜੀ ਰਜਿਸਟਰੀ ਆ ਤਹਿਸੀਲਾਂ ਦੇ ਵਿੱਚ ਹੁੰਦੀ ਸੀਗੀ ਜਿਹਦੇ ਨਾਲ ਕਈ ਤਰ੍ਹਾਂ ਦਾ ਪ੍ਰੇਸ਼ਤਾਚਾਰ ਜਿਹੜਾ ਆ ਉਹਦਾ ਜਨਮ ਹੁੰਦਾ ਸੀਗਾ ਔਰ ਬਹੁਤ ਪ੍ਰੇਸ਼ਤਾਚਾਰ ਦੇ ਨਾਲ ਤਸੀਦਾਂ ਦੇ ਵਿੱਚ ਜਿਹੜੀ ਉਹਦੀ ਉਮੀਦ ਸੀਗੀ ਪ੍ਰੇਸ਼ਤਾਚਾਰ ਦੀ ਉਹ ਵੱਧ ਜਾਂਦੀ ਸੀਗੀ ਸੋ ਲੋਕ ਵੀ ਬਹੁਤ ਖਰਾਬ ਹੁੰਦੇ ਸੀਗੇ ਕਈ ਵਾਰੀ ਛੋਟੇ-ਛੋਟੇ ਪਲਾਂਟਾਂ ਦੀਆਂ ਰਜਿਸਟਰੀਆਂ ਕਰਾਉਣ ਪਿੱਛੇ ਲੋਕਾਂ ਨੂੰ ਬਹੁਤ ਖੱਜਲਖੁਆਰੀ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਸੋ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬਹੁਤ ਅਹਿਮ ਤੇ ਇਤਿਹਾਸਿਕ ਫੈਸਲਾ ਲਿਆ ਹੈ ਕਿ ਪੰਜਾਬ ਦੇ ਵਿੱਚ ਬਹੁਤ ਜਲਦ ਜਿਹੜੀਆਂ ਐਨਓਸੀ ਤੋਂ ਬਗੈਰ ਨੋ অবਜੈਕਸ਼ਨ ਸਰਟੀਫਿਕੇਟ ਜਿਹੜੇ ਕੰਪਲਸਰੀ ਕੀਤੇ ਹੋਏ ਸੀਗੇ ਉਹਦੇ ਤੋਂ ਬਗੈਰ ਹੀ ਜਿਹੜੀਆਂ ਹੋ ਰਜਿਸਟਰੀਆਂ ਜਿਹੜੀਆਂ ਹੋਣਗੀਆਂ ਤਸਿਲਾਂ ਦੇ ਵਿੱਚ ਹਰ ਤਰ੍ਹਾਂ ਦੀਆਂ ਰਜਿਸਟਰੀਆਂ ਬਿਨਾ ਐਨਓਸੀ ਦੇ ਜਾਰੀ ਕੀਤੀਆਂ ਜਾਣਗੀਆਂ ਮੈਂ ਸਮਝਦਾ ਕਿ ਇਹ ਪੰਜਾਬ ਦੇ ਲੋਕਾਂ ਵਾਸਤੇ ਇੱਕ ਬਹੁਤ ਹੀ ਅਹਿਮ ਔਰ ਬਹੁਤ ਹੀ ਇੱਕ ਜਿਆਦਾ ਉਹਨਾਂ ਨੂੰ ਰਾਹਤ ਦੇਣ ਵਾਲਾ ਜਿਹੜਾ ਆ ਉਹ ਫੈਸਲਾ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ ਸੋ ਹੁਣ ਤੋਂ ਬਾਅਦ ਜਿਹੜੇ ਵੀ ਸਾਡੇ ਅਹ ਤਸੀਲਾਂ ਦੇ ਵਿੱਚ ਰਜਿਸਟਰੀ ਕਰਾਉਣ ਵਾਲੇ ਲੋਕ ਸੀਗੇ ਉਹਨਾਂ ਨੂੰ ਇਹ ਜਿਹੜੀ ਰਾਹਤ ਆ ਬਹੁਤ ਜਲਦ ਮਿਲਣ ਜਾ ਰਹੀ ਆ ਬਹੁਤ ਜਲਦ ਇਹ ਫੈਸਲਾ ਜਿਹੜਾ ਉਹ ਲਾਗੂ ਹੋਣ ਜਾ ਰਿਹਾ ਸੋ ਮੈਂ ਪੰਜਾਬ ਦੇ ਸਮੂਹ ਵਸਨੀਕਾਂ ਨੂੰ ਅੱਜ ਇਸ ਦਿਨ ਦੇ ਉੱਤੇ ਜਦ ਇਹ ਇਤਿਹਾਸਿਕ ਫੈਸਲਾ ਹੋਇਆ ਵਿਦਆਊਟ ਐਨਓਸੀ ਰਜਿਸਟਰੀਆਂ ਕਰੰਦਾ ਇਹਦੇ ਉੱਤੇ ਮੈਂ ਪੰਜਾਬ ਦੇ ਸਮੂਹ ਲੋਕਾਂ ਨੂੰ ਜਿਹੜੀ ਆ ਉਹ ਵਧਾਈ ਦੇਣਾ ਹੈ ਔਰ ਮੈਂ ਆਸ ਕਰਦਾ ਕਿ ਇਹੋ ਜਿਹੇ ਫੈਸਲੇ ਜਿਹੜੇ ਮੁੱਖ ਮੰਤਰੀ ਸਾਹਿਬ ਦੁਆਰਾ ਲਏ ਜਾਂਦੇ ਨੇ ਇਹਨਾਂ ਦੇ ਨਾਲ ਵੱਡੀ ਪੱਧਰ ਤੇ ਪ੍ਰਸ਼ਟਾਚਾਰ ਨੂੰ ਵੀ ਪੰਜਾਬ ਦੇ ਵਿੱਚ ਜਿਹੜੀ ਆ ਉਹ ਨੱਥ ਪਾਊਗੀ ਬਹੁਤ ਬਹੁਤ ਧੰਨਵਾਦ